ਦੋਸਤੋ, ਜਗਹਾ ਦੀ ਤੰਗੀ ਕਾਰਨ ਤੇ ਸਾਂਭ ਸੰਭਾਲ ਨਾ ਹੋਣ ਕਾਰਨ ਮਜ਼ਦੂਰੀ ਕਰਨ ਵਾਲੇ ਵੀਰ ਦੀ ਚੌਥਾ ਸੂਆ ਤਾਜੀ ਸੂਈ ਮੱਝ ਵਿਕਾਊ ਆ। ਨੌ ਦਸ ਕੁ ਦਿਨ ਸੂਈ ਨੂੰ ਹੋਏ ਆ ਇਹਨੂੰ ਤੇ ਦਸ ਗਿਆਰਾਂ ਲੀਟਰ ਬਾਈ ਦੇ ਦੱਸਣ ਮੁਤਾਬਕ ਇਹਦਾ ਦੁੱਧ ਤਿਆਰ ਹੈਗਾ। ਤੇ ਵੀਡੀਓ ਬਣਾਈ ਆਪਾਂ ਬਾਰਾਂ ਕੁ ਵਜੇ, ਉਸ ਹਿਸਾਬ ਨਾਲ ਤੁਸੀਂ ਲੇਵੇ ਦੀ ਜੱਜਮੈਂਟ ਕਰ ਲਿਓ। ਸਿੰਗਾਂ ਦੀ ਕੁੰਡੀ ਆ, ਕੱਦ ਕਾਠ ਚੰਗਾ ਹੈਗਾ, ਚੰਗੀ ਸੰਭੀ ਬਲੀ ਹੈਗੀ। ਬੱਚਾ ਕੱਟਾ, ਬਾਕੀ ਅੱਗੇ ਤਸੱਲੀ ਤੁਸੀਂ ਕਰਨੀ ਆ। ਮੁੱਲ ਹੈਗਾ ਇੱਕ ਲੱਖ ਚਾਲੀ ਹਜ਼ਾਰ, ਮੌਕੇ ਤੇ ਮਾਨਤਾਨ ਵਧੀਆ ਕਰਿਆ ਜਾਊਗਾ। ਪਿੰਡ ਗੌਂਸਪੁਰਾ, ਤਹਿਸੀਲ ਰਾਮਪੁਰਾ ਫੂਲ, ਜ਼ਿਲ੍ਹਾ ਬਠਿੰਡਾ, ਇਹਨੂੰ ਗੁੱਜਰਾਂ ਵਾਲਾ ਵੀ ਕਹਿ ਦਿੰਦੇ ਆ। ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ, ਉਹਦੀ ਫੁੱਲ ਤਸੱਲੀ ਕਰਕੇ ਤੁਸੀਂ ਮੱਝ ਨੂੰ ਖਰੀਦ ਸਕਦੇ ਹੋ। ਪਿਛਲੇ ਸੂਏ ਦੀਆਂ ਝੋਟੀਆਂ ਤੁਸੀਂ ਦੇਖ ਸਕਦੇ ਹੋ ਕਿ ਇਹ ਝੋਟੀ ਖੜੀ ਹੈਗੀ ਤੇ ਇੱਕ ਆਹ ਝੋਟੀ ਆ, ਇਹ ਇਸੇ ਮੱਝ ਦੀਆਂ ਹੀ ਆ ਤੇ ਆਹ ਬੱਚਾ ਕੱਟਾ ਗਾ। ਤੇ ਤਸੱਲੀ ਆਦੀ ਫੁੱਲ ਕਰਕੇ ਤੁਸੀਂ ਖਰੀਦ ਸਕਦੇ ਹੋਗੇ। ਧੰਨਵਾਦ।